ਦਰਸ਼ਕੋ, ਤੁਸੀਂ ਜੁੜੇ ਹੋਏ ਹੋ ਜੀ ਸਾਂਝੀ ਸੋਚ ਟੀਵੀ ਦੇ ਨਾਲ ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। Punjabi ਸਿਨੇਮਾ ਦੇਖਣਾ ਹਰ ਇੱਕ ਨੂੰ ਪਸੰਦ ਹੈ ਤੇ Punjabi ਫਿਲਮਾਂ ਦੇ ਵਿੱਚ ਕੋਈ ਕਾਮੇਡੀ ਦੇਖਦਾ ਹੈ ਤੇ ਕੋਈ ਰੋਮਾਂਸ ਦੇਖਦਾ ਹੈ ਜਾਂ ਫਿਰ ਕੋਈ ਐਕਸ਼ਨ ਦੇਖਦਾ। ਸੋ ਬਹੁਤ ਸਾਰੀਆਂ ਐਦਾਂ ਦੀਆਂ ਸਟੋਰੀਜ਼ ਹੁੰਦੀਆਂ ਨੇ ਜਿਹੜੇ ਹਰ ਇੱਕ ਨੂੰ ਪਸੰਦ ਲੱਗਦੀਆਂ ਨੇ ਤੇ ਕੁਝ ਐਦਾਂ ਦੇ ਫਿਲਮ ਮੇਕਰਸ ਨੇ, ਖਾਸ ਕਰਕੇ ਜਿਵੇਂ ਹੋ ਗਿਆ diljit dosanjh, ਜਿਹੜੇ ਦੁਨੀਆ ਦੇ ਵਿੱਚ ਬਹੁਤ ਹੀ ਮਸ਼ਹੂਰ ਨੇ ਤੇ ਬਹੁਤ ਸਾਰੀਆਂ ਫਿਲਮਾਂ ਬਣਾ ਰਹੇ ਨੇ ਤੇ ਲੋਕਾਂ ਨੇ ਪਸੰਦ ਵੀ ਕੀਤਾ ਉਹਨਾਂ ਨੂੰ। ਤੇ ਹੁਣ ਫਿਲਮ ਆ ਰਹੀ ਹੈ ਜੀ diljit dosanjh ਦੀ sardaar ji 3, ਤੇ ਇਹ ਫਿਲਮ ਦਾ ਜਿਹੜਾ ਟ੍ਰੇਲਰ ਹੈ ਨਾ, ਉਹ ਵਿਵਾਦਾਂ 'ਚ ਘਿਰਿਆ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ Punjabi ਸਿਨੇਮਾ ਦੀ ਦੁਨੀਆ 'ਚ ਹਮੇਸ਼ਾ ਕੁਝ ਨਾ ਕੁਝ ਨਵਾਂ ਹੋ ਰਿਹਾ ਹੈ, ਪਰ ਇਸ ਵਾਰ ਸੁਪਰਸਟਾਰ diljit dosanjh ਦੀ ਆਉਣ ਵਾਲੀ ਫਿਲਮ sardaar ji 3 ਦੇ ਟ੍ਰੇਲਰ ਨੇ ਰਿਲੀਜ਼ ਹੋਣ ਨਾਲ ਹੀ ਇੱਕ ਨਵਾਂ ਵਿਵਾਦ ਨੂੰ ਜਨਮ ਦੇ ਦਿੱਤਾ। ਤਾਂ ਇਹ ਟ੍ਰੇਲਰ ਬਾਈ ਜੂਨ ਨੂੰ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਪਾਕਿਸਤਾਨੀ ਅਦਾਕਾਰਾ hania amir ਦੀ ਮੌਜੂਦਗੀ ਨੇ ਭਾਰਤੀ ਦਰਸ਼ਕਾਂ ਦੇ ਇੱਕ ਹਿੱਸੇ ਨੂੰ ਨਾਰਾਜ਼ ਕਰ ਦਿੱਤਾ। ਤਾਂ ਹੁਣ ਸੋਸ਼ਲ ਮੀਡੀਆ ਤੇ ਲੋਕਾਂ ਦੀ ਪ੍ਰਤੀਕਿਰਿਆ ਵੰਡੀ ਹੋਈ ਹੈ, ਦਿਖਾਈ ਦੇ ਰਹੀ ਹੈ। ਸੋ ਕੋਈ ਇਸ ਨੂੰ ਹਮਦਰਦੀ ਦੇ ਨਜ਼ਰੀਏ ਨਾਲ ਨਹੀਂ ਵੇਖ ਰਿਹਾ, ਤਾਂ ਕੋਈ ਕੜੀ ਆਲੋਚਨਾ ਕਰ ਰਿਹਾ। Punjabi ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ diljit dosanjh ਦੀ ਨਵੀਂ ਆਉਣ ਵਾਲੀ ਫਿਲਮ sardaar ji 3 ਦੇ ਟ੍ਰੇਲਰ ਨੇ ਰਿਲੀਜ਼ ਹੋਣ ਤੇ ਤੁਰੰਤ ਬਾਅਦ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣ ਗਿਆ ਜੀ। ਤੇ ਇਹ ਵਿਵਾਦ ਇਸ ਗੱਲ ਦੇ ਕਾਰਨ ਖੜਾ ਹੋਇਆ ਕਿ ਫਿਲਮ ਵਿੱਚ ਪਾਕਿਸਤਾਨੀ ਅਦਾਕਾਰਾ hania amir ਨੂੰ ਲੀਡ ਰੋਲ ਵਿੱਚ ਲਿਆ ਗਿਆ, ਜਿਸ ਨੂੰ ਲੈ ਕੇ ਭਾਰਤੀ ਦਰਸ਼ਕਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ। ਟ੍ਰੇਲਰ ਬਾਈ ਜੂਨ ਨੂੰ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਹਨੀਆ ਦੀ ਝਲਕ ਸਪਸ਼ਟ ਤੌਰ ਤੇ ਦਿਖਾਈ ਗਈ ਹੈ ਜੀ। ਤੇ ਇਹ ਫਿਲਮ ਸਤਾਈ ਜੂਨ ਨੂੰ ਵਿਦੇਸ਼ਾਂ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ। ਹਾਲਾਂਕਿ ਭਾਰਤ ਵਿੱਚ ਇਸ ਦੀ ਰਿਲੀਜ਼ ਨੂੰ ਲੈ ਕੇ ਅਜੇ ਕੋਈ ਅਧਿਕਾਰਿਕ ਜਾਣਕਾਰੀ ਸਾਹਮਣੇ ਨਹੀਂ ਆਈ ਤੇ ਕਈ ਦਰਸ਼ਕਾਂ ਵੱਲੋਂ diljit ਅਤੇ ਉਸ ਦੀ ਫਿਲਮ ਨਿਰਮਾਤਾ ਉੱਤੇ ਪਾਕਿਸਤਾਨੀ ਕਲਾਕਾਰ ਨੂੰ ਫਿਲਮ ਵਿੱਚ ਲਿਆਉਣ ਲਈ ਅਣਮਨਜ਼ੂਰ ਸਹਿਮਤੀ ਜਤਾਈ ਹੈ। ਤੇ ਦੱਸਣਾ ਲਾਜ਼ਮੀ ਹੈ ਕਿ hania amir ਨੇ ਪਹਿਲਾਂ ਭਾਰਤੀ ਫੌਜ ਦੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵਿਵਾਦਤ ਟਿੱਪਣੀ ਕੀਤੀ ਸੀ, ਜਿਸ ਕਾਰਨ ਭਾਰਤੀ ਉਹਨਾਂ ਨੂੰ ਨਾਰਾਜ਼ ਨੇ ਜੀ। ਤੇ ਇਹਨਾਂ ਇਤਰਾਜ਼ਾਂ ਦੇ ਮੱਦੇਨਜ਼ਰ ਹਨੀਆ ਦੀ ਇੰਸਟਾਗ੍ਰਾਮ ਅਕਾਊਂਟ ਭਾਰਤ ਵਿੱਚ ਬਲੌਕ ਕੀਤਾ ਗਿਆ। ਤੇ ਹਨੀਆ ਨੇ ਦੋ ਹਜ਼ਾਰ ਸੋਲਾਂ ਵਿੱਚ ਪਾਕਿਸਤਾਨੀ ਫਿਲਮ ਜਾਨਨ ਰਾਹੀਂ ਅਭਿਨੈ ਜਗਤ ਵਿੱਚ ਕਦਮ ਰੱਖਿਆ ਤੇ ਉਹ ਹੋਰ ਫਿਲਮਾਂ ਜਿਵੇਂ ਤਿਤਲੀ, ਨਾਮਾਲੂਮ ਅਫਰਾਦ ਟੂ ਤੇ ਪਰਵਾਜ਼ ਹੈ ਜਨੂਨ ਵਿੱਚ ਵੀ ਕੰਮ ਕਰ ਚੁੱਕੀ ਹੈ। ਤੇ ਇਹਨਾਂ ਦੇ ਨਾਲ ਨਾਲ ਉਹ ਟੀਵੀ ਸ਼ੋਅ ਇਸ਼ਕੀਆ ਅਤੇ ਕਭੀ ਮੈਂ ਕਭੀ ਤੁਮ ਵਿੱਚ ਵੀ ਨਜ਼ਰ ਆਈ ਹੈ। ਤਾਂ ਪ੍ਰਤੀਕਿਰਿਆ ਮਿਲੀ ਜੁਲੀ ਰਹੀ ਹੈ ਤੇ ਕੁਝ ਲੋਕਾਂ ਨੇ diljit ਨੂੰ ਸਮਰਥਨ ਦਿੱਤਾ, ਜਦਕਿ ਕਈਆਂ ਨੇ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਕਰਨ ਤੋਂ ਸਵਾਲ ਵੀ ਉਠਾਏ ਨੇ। ਸੋ ਹੁਣ ਦੇਖਣਾ ਇਹ ਬਹੁਤ ਹੀ ਦਿਲਚਸਪ ਹੋਵੇਗਾ ਕਿ ਇਹ ਵਿਵਾਦ ਫਿਲਮ ਦੀ ਰਿਲੀਜ਼ ਕਿੰਨਾ ਅਸਰ ਪਾਉਂਦਾ ਹੈ। diljit dosanjh ਦੀ ਫਿਲਮ sardaar ji 3 ਆਪਣੇ ਟ੍ਰੇਲਰ ਰਾਹੀਂ ਸਿਰਫ ਮਨੋਰੰਜਨ ਦੀ ਗੱਲ ਨਹੀਂ ਕਰ ਰਹੀ, ਬਲਕਿ ਇੱਕ ਵਾਰ ਇਹ ਰਾਜਨੀਤਿਕ ਤੇ ਸਮਾਜਿਕ ਵਿਵਾਦ ਦੇ ਕੇਂਦਰ ਵਿੱਚ ਵੀ ਆਈ ਹੈ ਤੇ ਅਦਾਕਾਰਾ hania amir ਦੀ ਫਿਲਮ ਵਿੱਚ ਮੌਜੂਦਗੀ ਨੇ ਭਾਰਤ ਪਾਕਿਸਤਾਨ ਦੇ ਤਣਾਅਪੂਰਨ ਰਿਸ਼ਤਿਆਂ ਨੂੰ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਲਿਆ। ਤੇ ਇਹ ਸਿਰਫ ਇੱਕ ਅਦਾਕਾਰਾ ਦੀ ਕਾਸਟਿੰਗ ਨਹੀਂ, ਸਗੋਂ ਇੱਕ ਭਾਵਨਾਤਮਕ ਅਤੇ ਰਾਸ਼ਟਰੀ ਮਾਮਲੇ ਦੀ ਚਰਚਾ ਵੀ ਬਣੀ ਗਈ ਹੈ। ਸੋ ਕਈ ਵਾਰ ਭਾਰਤੀ ਦਰਸ਼ਕਾਂ ਲਈ ਇਹ ਗੱਲ ਕਬੂਲ ਕਰਨਾ ਔਖਾ ਹੋਇਆ ਕਿ ਇੱਕ ਐਸੀ ਅਦਾਕਾਰਾ ਨੂੰ ਫਿਲਮ ਵਿੱਚ ਲਿਆ ਗਿਆ ਜਿਸ ਨੇ ਭਾਰਤੀ ਫੌਜ ਬਾਰੇ ਨਕਾਰਾਤਮਕ ਟਿੱਪਣੀਆਂ ਕੀਤੀਆਂ ਨੇ, ਤੇ ਇਸ ਕਰਕੇ ਲੋਕਾਂ ਨੇ ਸਿਰਫ ਫਿਲਮ ਦੇ ਨਿਰਮਾਤਾਵਾਂ ਨੂੰ ਨਿਸ਼ਾਨਾ ਬਣਾਇਆ, ਬਲਕਿ diljit dosanjh ਵਰਗੇ ਪ੍ਰਸਿੱਧ ਕਲਾਕਾਰ ਦੀ ਚੋਣ ਉੱਤੇ ਵੀ ਸਵਾਲ ਉਠਾਏ ਨੇ। ਤੇ ਇਸ ਸਾਰੇ ਮਾਮਲੇ ਤੋਂ ਇਹ ਸਮਝ ਆਉਂਦੀ ਹੈ ਕਿ ਮਨੋਰੰਜਨ ਜਗਤ ਹਾਲਾਂਕਿ ਸਰੀਰਕ ਸਰਹੱਦਾਂ ਤੇ ਪਰੇ ਹੋ ਸਕਦਾ ਹੈ, ਪਰ ਜਦੋਂ ਗੱਲ ਭਾਵਨਾਵਾਂ ਤੇ ਰਾਸ਼ਟਰੀ ਅਸੀਮਤਾ ਦੀ ਆਉਂਦੀ ਹੈ ਤਾਂ ਦਰਸ਼ਕ ਆਪਣੇ ਸੂਝ-ਬੂਝ ਨਾਲ ਫੈਸਲਾ ਕਰਦੇ ਹਨ। ਤੇ ਇਹ ਵਿਵਾਦ ਸਾਨੂੰ ਇਹ ਵੀ ਦੱਸਦਾ ਹੈ ਕਿ ਕਲਾਕਾਰੀ ਦੇ ਨਾਲ-ਨਾਲ ਇੱਕ ਕਲਾਕਾਰ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਅਤੇ ਦਰਸ਼ਕ ਹੁਣ ਸਿਰਫ ਕਲਾ ਨਹੀਂ, ਸਗੋਂ ਉਸ ਦੇ ਪਿਛੋਕੜ ਅਤੇ ਰੁਖ ਨੂੰ ਵੀ ਦੇਖਦੇ ਨੇ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਇਹ ਵਿਵਾਦਕ ਜੋ ਫਿਲਮ ਹੈ ਇਸ ਦੀ ਪ੍ਰਦਰਸ਼ਨ ਨੂੰ ਨੁਕਸਾਨ ਪਹੁੰਚਾਏਗਾ ਜਾਂ ਲੋਕ ਕਲਾ ਨੂੰ ਰਾਜਨੀਤੀ ਤੋਂ ਵੱਖ ਰੱਖਣਗੇ।